ਸ਼ਿਵ ਸੈਨਾ ਨੇਤਾ ਦੇ ਘਰ ਖੁਸ਼ੀਆਂ ਤੋਂ ਪਹਿਲਾਂ ਮਾਤਮ ਛਾ ਗਿਆ। ਬਾਈ ਸਾਲ ਦੀ ਧੀ ਦੀ ਮੌਤ ਹੋ ਗਈ। ਜਲੰਧਰ ਦਾ ਇਹ ਪੂਰਾ ਮਾਮਲਾ ਹੈ। ਜਲੰਧਰ ਦੇ ਮਿੱਠਾ ਬਾਜ਼ਾਰ ਦੇ ਵਿੱਚ ਸ਼ਿਵ ਸੈਨਾ ਨੇਤਾ ਦੀਪਕ ਕੰਬੋਜ ਦੇ ਘਰ ਖੁਸ਼ੀਆਂ ਤੋਂ ਪਹਿਲਾਂ ਮਾਤਮ ਛਾ ਗਿਆ। ਦੀਪਕ ਕੰਬੋਜ ਦੀ ਬਾਈ ਸਾਲ ਦੀ ਧੀ ਦਾ ਦੇਹਾਂਤ ਹੋ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਬਾਥਰੂਮ ਦੇ ਵਿੱਚ ਨਹਾਣ ਗਈ ਸੀ, ਜਿੱਥੇ ਗੀਜ਼ਰ ਦੀ ਪਾਈਪ ਲੀਕ ਹੋਣ ਦੇ ਕਰਕੇ ਉਹਨਾਂ ਦੀ ਧੀ ਨੂੰ ਗੈਸ ਚੜ ਗਈ ਤਾਂ ਇਸ ਅ, ਹਾਦਸੇ ਦੇ ਵਿੱਚ ਉਹਨਾਂ ਦੀ ਧੀ ਦੀ ਮੌਤ ਹੋ ਗਈ। ਅ, ਪਿਤਾ ਨੇ ਦੱਸਿਆ ਕਿ ਕੱਲ ਨਵਾਂ ਸਾਲ ਤੇ ਬੇਟੀ ਦਾ ਜਨਮ ਦਿਨ ਸੀਗਾ, ਜਿਸ ਨੂੰ ਲੈ ਕੇ ਘਰ ਦੇ ਵਿੱਚ ਅ, ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਕੱਲ ਨਵਾਂ ਸਾਲ ਹੈ ਤਾਂ ਇਸੇ ਦਿਨ ਹੀ ਸ਼ਿਵ ਸੈਨਾ ਨੇਤਾ ਦੀ ਬੇਟੀ ਦਾ ਜਨਮ ਦਿਨ ਸੀਗਾ, ਜਿਸ ਦਾ ਜਸ਼ਨ ਮਨਾਉਣ ਦੇ ਲਈ ਘਰ ਦੇ ਵਿੱਚ ਅ, ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਬਰਥਡੇ ਸੈਲੀਬ੍ਰੇਟ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਅ, ਬੇਟੀ ਦੀ ਮੌਤ ਹੋ ਗਈ ਹੈ, ਜਿਹੜੀ ਕਿ ਨਹਾਉਣ ਦੇ ਲਈ ਗਈ ਹੋਈ ਸੀਗੀ ਤੇ ਬਾਥਰੂਮ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਾਥਰੂਮ ਦੇ ਵਿੱਚ ਗੀਜ਼ਰ ਦੀ ਪਾਈਪ ਲੀਕ ਹੋ ਗਈ ਤਾਂ ਜਿਸ ਦੀ ਗੈਸ ਇਸ ਕੁੜੀ ਨੂੰ ਚੜ ਜਾਂਦੀ ਹੈ ਤਾਂ ਬਾਥਰੂਮ ਦੇ ਅੰਦਰ ਇਸ ਦੀ ਮੌਤ ਹੋ ਗਈ ਹੈ। ਤਾਂ ਪਰਿਵਾਰਕ ਮੈਂਬਰ ਜਿੱਥੇ ਅ, ਖੁਸ਼ੀਆਂ ਮਨਾਉਣ ਦੀ ਅ, ਤਿਆਰੀ ਕਰ ਰਹੇ ਸੀਗੇ, ਉੱਥੇ ਉਹਨਾਂ ਦੇ ਉੱਤੇ ਦੁੱਖਾਂ ਦਾ ਅ, ਪਹਾੜ ਟੁੱਟ ਗਿਆ ਹੈ। ਬਾਈ ਸਾਲ ਦੀ ਇਸ ਕੁੜੀ ਦੀ ਉਮਰ ਸੀਗੀ। ਪਰਿਵਾਰ ਦੇ ਵੱਲੋਂ ਅ, ਘਰ ਦੇ ਵਿੱਚ ਜਨਮ ਦਿਨ ਨੂੰ ਲੈ ਕੇ, ਸੈਲੀਬ੍ਰੇਟ ਕਰਨ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਇੱਕ ਤਾਂ ਬੇਟੀ ਦਾ ਜਨਮ ਦਿਨ ਸੀਗਾ, ਦੂਸਰਾ ਅ, ਨਵਾਂ ਸਾਲ ਸੀਗਾ, ਜਿਸ ਨੂੰ ਲੈ ਕੇ ਪੂਰਾ ਪਰਿਵਾਰ ਅ, ਖੁਸ਼ ਸੀਗਾ ਤੇ ਘਰ ਦੇ ਵਿੱਚ ਅ, ਤਿਆਰੀਆਂ, ਜਸ਼ਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਅ, ਪਰ ਉਸ ਤੋਂ ਪਹਿਲਾਂ ਅ, ਇਸ ਘਰ ਦੇ ਵਿੱਚ ਮਾਤਮ ਛਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਅ, ਬੁਰਾ ਹਾਲ ਹੈ। ਬਾਈ ਸਾਲ ਦੀ ਮਹਿਜ਼ ਉਮਰ ਸੀਗੀ ਅ, ਇਸ ਲੜਕੀ ਦੀ, ਜਿਹੜੀ ਕਿ ਅ, ਨਹਾਉਣ ਦੇ ਲਈ ਗਈ ਸੀਗੀ ਤਾਂ ਗੈਸ ਲੀਕ ਹੋ ਜਾਂਦੀ ਹੈ। ਅ, ਗੀਜ਼ਰ ਦਾ ਜਿਹੜਾ ਗੈਸ ਪਾਈਪ ਸੀਗਾ, ਉਹ ਦੱਸਿਆ ਜਾ ਰਿਹਾ ਕਿ ਲੀਕ ਹੋ ਗਈ, ਅ, ਤਾਂ ਇਸ ਅ, ਕੁੜੀ ਦੀ ਮੌਤ ਹੋ ਗਈ ਇਸ ਦਰਦਨਾਕ ਹਾਦਸੇ ਦੇ ਵਿੱਚ ਅ, ਤੇ ਪਰਿਵਾਰਕ ਮੈਂਬਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ।